ਆਪ ਜੀ ਕੁਝ ਸਮੇਂ ਤੋਂ ਦੁਨਿਆਵੀ ਕੰਮਾਂ ਧੰਦਿਆਂ ਨੂੰ ਛੱਡ ਕੇ ਗੁਰੂ ਚਰਨਾਂ ਦਾ ਪ੍ਰੇਮ, ਸ਼ਰਧਾ, ਭਾਵਨਾ ਲੈ ਕੇ ਦੋ ਜਹਾਨ ਵਾਲੀ ਕਲਯੁਗੀ ਜੀਵਾਂ ਦੇ ਉਧਾਰ ਕਰਤਾ, ਕਿਰਪਾ ਦੇ ਸਾਗਰ, ਦਇਆ ਦੇ ਸਮੁੰਦਰ, ਸ਼ਾਂਤੀ ਦੇ ਪ੍ਰਤੀਕ ਸ਼ਬਦ ਗੁਰ ਪੀਰਾ, ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬਉਰਾਨੰ। ਰਾਜਿਆਂ ਦੇ ਮਹਾਰਾਜਾ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ ਸਤਿਗੁਰੂ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਕੁਝ ਸਮੇਂ ਤੋਂ ਗੁਰੂ ਕੇ ਪਿਆਰਿਆਂ ਪਾਸੋਂ ਗੁਰਬਾਣੀ ਦਾ ਨਿਰਵਾਣ ਕੀਰਤਨ ਵਿਚਾਰਾਂ ਸਰਵਣ ਕਰਕੇ ਆਪਣੇ ਸਮੇਂ ਨੂੰ ਔਰ ਜੀਵਨ ਦੀਆਂ ਘੜੀਆਂ ਨੂੰ ਸਫਲਿਆਂ ਪਵਿੱਤਰ ਕਰ ਰਹੇ ਹੋ। ਥੋੜ੍ਹਾ ਜਿਹਾ ਸਮਾਂ ਹੋਰ ਹੈ, ਆਪਣੀ ਮਨ ਬਿਰਤੀ ਨੂੰ ਬਾਹਰੋਂ ਰੋਕ ਕੇ ਗੁਰੂ ਚਰਨਾਂ ਨਾਲ ਜੋੜੀਏ, ਤਾਂ ਕਿ ਸਾਨੂੰ ਇੱਥੇ ਆਉਣ ਦਾ ਪੂਰਾ ਪੂਰਾ ਲਾਹਾ ਪ੍ਰਾਪਤ ਹੋ ਸਕੇ। ਜੇ ਇੱਥੇ ਆ ਕੇ ਮਨ ਨਾ ਹਾਜ਼ਰ ਹੋਇਆ, ਫਿਰ ਪੁੰਨ ਜ਼ਰੂਰ ਹੈ, ਪਰ ਫਲ ਦੀ ਪ੍ਰਾਪਤੀ ਨਹੀਂ ਹੋਏਗੀ। ਸਰੀਰ ਨੇ ਆਪਣਾ ਕਰਮ ਕਰ ਦਿੱਤਾ, ਕਿਉਂਕਿ ਇਹ ਕਾਰਨ ਹੈ ਤੇ ਕਾਰਜ ਇਹਦਾ ਮਨ ਨੇ ਕਰਨਾ ਹੈ। ਸਰੀਰ ਇੱਥੇ ਲੈ ਆਇਆ, ਅੱਗੇ ਹੁਣ ਸੁਣਨਾ ਮਨ ਨੇ ਹੈ, ਮੰਨਣਾ ਵੀ ਮਨ ਨੇ ਹੈ, ਚੱਲਣਾ ਵੀ ਮਨ ਨੇ ਹੀ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਜਿਤਨਾ ਵੀ ਗਿਆਨ ਹੈ ਸੱਚੇ ਪਾਤਸ਼ਾਹ ਦਾ, ਜਾਂ ਜਿਤਨੇ ਵੀ ਧਾਰਮਿਕ ਗ੍ਰੰਥ ਨੇ, ਉਹਨਾਂ ਦਾ ਜਿਹੜਾ ਨਿਚੋੜ ਹੈ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿੰਨਾ ਗਿਆਨ ਹੈ, ਉਹ ਮਨ ਪ੍ਰਤੀ ਹੈ। ਮਨ ਨੂੰ ਸਮਝਾਉਣ ਵਾਸਤੇ, ਮਨ ਸਮਝਾਵਣ ਕਾਰਨੇ ਕਾ ਸ਼ੱਕ ਪੜੀਐ ਗਿਆਨ। ਇਹਨੂੰ ਸਮਝਾਉਣਾ ਹੈ, ਜਿਵੇਂ ਆਪਾਂ ਮਾਤਾ ਪਿਤਾ ਕੋਲ ਬਹਿ ਕੇ ਗੱਲਾਂ ਸਮਝਦੇ ਹਾਂ, ਦੁਨੀਆ ਵਿੱਚ ਰਹਿਣਾ ਕਿਵੇਂ ਹੈ, ਬੈਠਣਾ ਕਿਵੇਂ ਹੈ, ਚੱਲਣਾ ਕਿਵੇਂ ਹੈ, ਬੋਲਣਾ ਕਿਵੇਂ ਹੈ। ਇਸੇ ਤਰ੍ਹਾਂ ਦੁਨੀਆ 'ਚ ਰਹਿਣ ਦੇ ਚਾਰ ਅਸੂਲ ਨੇ: ਰਹਿਣੀ, ਬਹਿਣੀ, ਕਹਿਣੀ ਤੇ ਸਹਿਣੀ। ਜਿਹੜੇ ਗੁਰਮੁਖ ਇਹਨੂੰ ਆਪਣੇ ਜੀਵਨ ਵਿੱਚ ਢਾਲ ਲੈਂਦੇ ਹੈ, ਉਹ ਇੱਥੇ ਵੀ ਸੁਖੀ ਹੁੰਦੇ ਨੇ ਤੇ ਪਰਲੋਕ ਵਿੱਚ ਵੀ। ਲੋਕ ਸੁਖੀ ਹੋ ਜਾਂਦਾ ਹੈ, ਪਰਲੋਕ ਸੁਹੇਲਾ ਹੋ ਜਾਂਦਾ ਹੈ। ਇਸ ਕਰਕੇ ਜਿੰਨਾ ਵੀ ਗਿਆਨ ਹੈ, ਸੁਣਨਾ ਹੈ ਮਨ ਨੇ, ਤੇ ਜੇ ਮਨ ਹਾਜ਼ਰ ਹੋਏਗਾ ਤਾਂ ਸੁਣੇਗਾ। ਸੱਚੇ ਪਾਤਸ਼ਾਹ ਨੇ ਸਾਨੂੰ ਉਹ ਗੱਲ ਚੇਤੇ ਕਰਾਉਣੀ ਹੈ ਜਿਹੜੀ ਅਸੀਂ ਭੁੱਲ ਗਏ ਹਾਂ। ਭਾਵੇਂ ਸਾਡਾ ਸੁਭਾਅ ਹੈ ਭੁੱਲ ਜਾਣਾ, ਇੱਕ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਹੈ ਜਿਹੜਾ ਕਦੇ ਭੁੱਲਦਾ ਨਹੀਂ ਹੈ। ਬਾਕੀ ਜਿਤਨਾ ਵੀ ਸੰਸਾਰ ਹੈ, ਇਹ ਭੁੱਲਣਹਾਰ ਹੈ। ਭੁੱਲਣ ਵਿੱਚ ਕੀਆ ਸਭ ਕੋਈ, ਕਰਤਾ ਆਪ ਨਾ ਭੁੱਲੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸਾਰਾ ਸੰਸਾਰ ਭੁੱਲਣਹਾਰ ਹੈ, ਭੁੱਲ ਜਾਂਦਾ ਹੈ। ਜਿਵੇਂ ਆਪਾਂ ਵੀ ਕੀਤੇ ਵਾਅਦੇ ਭੁੱਲ ਗਏ। ਜਦੋਂ ਮਾਤਾ ਦੇ ਗਰਭ ਵਿੱਚ ਸੀ, ਦੁਨੀਆ ਦੇ ਡਾਕਟਰ ਕਹਿੰਦੇ ਨੇ 9 ਮਹੀਨੇ, ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ 10 ਮਹੀਨੇ ਰਹਿੰਦਾ ਹੈ। 10 ਮਾਸ ਮਾਤਾ ਉਦਰ ਰਾਖੈ, ਲੱਗਣ ਦੇਤ ਨਾ ਸੇਕ। 10 ਮਹੀਨੇ ਮਾਤਾ ਆਪਣੇ ਉਦਰ ਵਿੱਚ ਰੱਖਦੀ ਹੈ ਬੱਚੇ ਨੂੰ।
ਤੇ ਮਾਤਾ ਦੇ ਗਰਭ ਵਿੱਚ ਹਰ ਵੇਲੇ ਸਿਮਰਨ ਕਰਦਾ ਹੈ। ਮਾਤਾ ਕੇ ਉਦਰ ਮੈਂ ਪ੍ਰਿਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਕਦੇ ਵੀ ਭੁੱਲਦਾ ਨਹੀਂ, ਇੱਕ ਛਿਨ ਵੀ ਨਹੀਂ ਭੁੱਲਦਾ, ਹਰ ਵੇਲੇ ਸਿਮਰਨ ਕਰਦਾ ਰਹਿੰਦਾ। ਨਹੀਂ ਤਾਂ ਇਹਨੂੰ ਫਿਰ ਜਠਰਾਗਨ ਸਾੜਦੀ ਹੈ, ਉਹਦੇ ਤੋਂ ਬਚਣ ਵਾਸਤੇ ਸਿਮਰਨ ਕਰਦਾ। ਮਹਾਂਪੁਰਸ਼ ਰਾਤ ਸੁਣਾ ਰਹੇ ਸੀ ਕਿ ਚਾਰ ਤਰ੍ਹਾਂ ਦੀ ਅੱਗ ਹੈ, ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ। ਪਵਹਿ ਦੱਝੈ ਨਾਨਕਾ ਤਰੀਐ ਚਰਨੀ ਲਗ। ਇਹ ਉਹਨਾਂ 'ਚ ਇੱਕ ਜਠਰ ਅਗਨੀ ਵੀ ਹੈ ਜਿਹੜੀ ਸਾੜਦੀ ਹੈ, ਉਹਦੇ ਤੋਂ ਬਚਣ ਵਾਸਤੇ ਸਿਮਰਨ ਕਰਦਾ ਹੈ ਤੇ ਅਰਦਾਸ ਕਰਦਾ ਹੈ, ਮਹਾਰਾਜ ਕਿਰਪਾ ਕਰੋ, ਮੈਨੂੰ ਮਾਤ ਲੋਕ ਤੇ ਜਨਮ ਦਿਓ, ਮੈਂ ਤੁਹਾਡਾ ਸਿਮਰਨ ਕਰਿਆ ਕਰਾਂਗਾ ਹਰ ਵੇਲੇ, ਕਦੇ ਵੀ ਤੁਹਾਨੂੰ ਵਿਸਾਰਾਂਗਾ ਨਹੀਂ। ਜਿਵੇਂ ਇੱਥੇ ਸਿਮਰਨ ਕਰਦਾ, ਇਸੇ ਤਰ੍ਹਾਂ ਜਨਮ ਲੈ ਕੇ ਵੀ ਕਰਾਂਗਾ।